ਸਰ ਸਰਦੀ ਦੀ ਸ਼ੁਰੂਆਤ ਤੋਂ ਪਹਿਲੇ ਦਿਨ ਹੀ ਅੱਜ ਦੇਖਣ ਨੂੰ ਲੱਗ ਗਈ ਸ਼ਹਿਰ ਵਿੱਚ ਧੁੰਦ ਦੀ ਜੜੀ ਚਾਦਰ ਬੰਨਾਈ। ਮੈਂ ਜਿੰਨਾ ਇਹ ਬਿਲਕੁਲ ਗਲਤ ਹੈ ਧੁੰਦ ਦੀ ਕੋਈ ਚਾਦਰ ਨਹੀਂ ਹੈ। ਇਹ ਸਮੋਗ ਹੈ, ਧੂਆ ਹੈ, ਪ੍ਰਦੂਸ਼ਣ ਖਰਾਬ ਹੋ ਚੁੱਕਿਆ ਹੈ ਸਾਡਾ। 에ਅਰ ਕੁਆਲਿਟੀ ਜਿਹੜੀ ਆਪਣੇ ਇੰਡੈਕਸ ਆਫ ਖਰਾਬ ਹੋ ਚੁੱਕਿਆ ਬਹੁਤ ਜ਼ਿਆਦਾ ਵਧ ਚੁੱਕਿਆ ਹੈ। ਔਰ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਚੁੱਕਿਆ ਹੈ ਇਹ। ਇਹਦਾ ਕਾਰਨ ਸਾਰੇ ਸਾਰੇ ਜਾਣਦੇ ਆ, ਸਰਕਾਰਾਂ ਵੀ ਜਾਣਦੀਆਂ ਆ ਪਰ ਸਰਕਾਰਾਂ ਨਾਦਾ ਸਰਕਾਰਾਂ ਕੁਝ ਕਰਨਾ ਚਾਹਉਂਦੀਆਂ ਅਸੀਂ ਲੋਕ ਉਸ ਕਰਨਾ ਚਾਹੁੰਦੇ ਹਾਂ ਕਿਤੇ ਪ੍ਰਾਲੀਆਂ ਸਾੜੀਆਂ ਜਾ ਰਹੀਆਂ ਅਸੀਂ ਪੜਾਟੇ ਚਲਾਉਂਦੇ ਪਿੱਛੇ ਨਹੀਂ ਹਾਂ ਕੋਈ ਕਾਰਖਾਨੇ ਕੋਈ ਫੈਕਟਰੀਆਂ ਦੇ ਜਿਹੜੇ ਕੋਈ ਪਮਾਨੇ ਹੋਣੇ ਚਾਹੀਦੇ ਐ ਸਟੈਂਡਡ ਹੋਣਾ ਚਾਹੀਦਾ ਉਹਨਾਂ ਦਾ ਕੋਈ ਉਹ ਵੀ ਬਿਲਕੁਲ ਆਗੋੜੀ ਕੀਤਾ ਜਾਂਦਾ ਉੱਥੇ ਮਨਮਾਤਿਕਾ ਚੱਲ ਰਹੀਆਂ ਚਾਰ ਸਵੇਰੇ ਹਰ ਇਨਸਾਨ ਇਸ ਨੂੰ ਫੁਲਾ ਰਿਹਾ ਇਕੱਲੇ ਕਿਸਾਨ ਨਹੀਂ ਫੁਲਾ ਰੇ ਜਿਵੇਂ ਆਪਣਾ ਸਰਕਾਰਾਂ ਦਾ ਬਿਲਕੁਲ ਤਸਮਾਸੀ ਨਹੀਂ ਹੋ ਰਹੀਆਂ ਨਾ ਪੰਜਾਬ ਦੀ ਦਾ ਹਰਿਆਣਾ ਦੀ ਦਾ ਰਾਜਸਥਾਨ ਦੀ ਦਾ ਦਿੱਲੀ ਦੀ ਅਤੇ ਦੇਲੇ ਦੇ ਵਿੱਚ ਥੋੜੀ ਕੋਸ਼ਿਸ਼ ਕੀਤੀ ਸੀ ਇੱਕ ਜਾਲੀ ਵੀ ਪਾਉਣ ਦੀ ਉਹ ਵੀ ਸਫਲ ਹੋ ਚੁੱਕੀ ਆ ਉਥੋਂ ਦੀ ਇਹਦੇ ਸਾਲੋਂ ਲੋਕਾਂ ਨੂੰ ਰਾਹ ਪਾਸ ਹੋ ਛੱਡਿਆ ਹੋਇਆ ਅਸੀਂ ਅਸੀਂ ਆਪ ਹੀ ਲੋਕੋ ਕਰਾਂਗੇ ਤਾਂ ਬਚ ਲਾਵਾਂਗੇ ਅਦਰਵਾਈਜ਼ ਅੱਖਾਂ ਵਿੱਚ ਜਲਨ ਹਾਰਟ ਅਟੈਕ ਦੀਆਂ ਬਿਮਾਰੀਆਂ ਸਾਹ ਕਵੇਲੇ ਬਿਮਾਰੀਆਂ ਨਿਤ ਵਧ ਰਹੀਆਂ ਨਿਤ ਵਧ ਰਹੀਆਂ ਅਸੀਂ ਹਾਸਾ ਹਾਸਾ ਭਰੇ ਦੇਖ ਸਕਦੇ ਹਾਂ ਅਸੀਂ ਇਹ ਜ਼ਿੰਸਪੋਸੀਬਿਲਟੀ ਸਰਕਾਰ ਕੋਲ ਦੀ ਹੈ ਜਾਂ ਕੋਈ ਉੱਚਤ ਅਧਿਕਾਰੀ ਨਬੇ ਫਰੇ ਇਸੀ ਦਾ ਬਿਲਕੁਲ ਸਰਕਾਰ ਕੁਝ ਕਰੋਗੀ ਤਾਂ ਹੀ ਅਸੀਂ ਕੁਝ ਕਰਨ ਜੋਗੇ ਹੋਵਾਂਗੇ ਸਰਕਾਰਾਂ ਕੋਲੇ ਸਾਰਾ ਪੁੱਠਾ ਸਾਰੇ ਹੱਲ ਹੁੰਦੇ ਆ ਪਰਾਲੇ ਨੂੰ ਸਾੜਨ ਲਈ ਬਹੁਤ ਪਰਾਲੇ ਸਰਕਾਰਾਂ ਕਰ ਸਕਦੀਆਂ ਨਾਲ ਉਹ ਜੀਵਦਾਰਾਂ ਨੂੰ ਫਸਲੀ ਭਿੰਨਤਾ ਵੱਲ ਲਿਆ ਜਾ ਸਕਦਾ ਹੈ ਇਹਨਾਂ ਨੂੰ ਇਹਨਾਂ ਦੀ ਸਹਾਇਤਾ ਕਰਕੇ ਪਰਾਲੇ ਨੂੰ ਸਾੜ ਤੋਂ ਬਚਾਇਆ ਜਾ ਸਕਦਾ ਹੈ ਲੇਕਿਨ ਨਹੀਂ ਕੁਝ ਕਰਕੇ ਰਾਜੀ ਆਨ ਵਾਲੇ ਦਿਨਾਂ ਵਿੱਚ ਹੋਰ ਵੀ ਇਸ ਤਰੀਕੇ ਨਾਲ ਬੋਤਲ ਨਹੀਂ ਕਿਉਂਕਿ ਅੱਜ ਇਹ ਸ਼ੁਰੂਆਤ ਤੇ ਹੀ ਇਹ ਲਾਗਾ ਹੈ ਤਾਂ ਕਿ ਚੱਲ ਕੇ ਕਿਸੇ ਦਾ 1952 ਦੇ ਵਿੱਚ ਲੰਡਨ ਦੇ ਵਿੱਚ ਇਸੇ ਸਮੋਗ ਨੇ 12000 ਮੌਤਾਂ ਸੀਗੇ ਸਿਰਫ 5 ਦਿਨਾਂ ਦੇ ਵਿੱਚ ਇਹ ਬਹੁਤ ਖਤਰਨਾਕ ਪੋਜੀਸ਼ਨ ਆ ਸਾਡੀ ਸਰਕਾਰਾਂ ਨੂੰ ਸਾਡੇ ਲੋਕਾਂ ਨੂੰ ਪਬਲਿਕ ਨੂੰ ਸੋਚਣਾ ਚਾਹੀਦਾ ਸਾਰੇ ਤੁਹਾਨੂੰ ਜੀ ਚੱਲ ਦ ਚਾਰ ਦਿਨ ਨਹੀਂ ਗਈ ਜੀ ਇਹ ਪੋਲੂਸ਼ਨ ਆ ਇਹ ਜੋ ਗੱਡੀਆਂ ਦਾ ਪੋਲੂਸ਼ਨ ਆ ਇਹ ਜੋ ਵਾਤਾਵਰਣ ਚ ਜੋ ਵੀ ਇਹ ਯਾਰ ਫੈਲਾਵੇ ਚਾਹੇ ਪ੍ਰਾਲੀ ਕਰਕੇ ਆ ਚਾਹੇ ਜੋ ਵੀ ਆ ਇਹ ਬਹੁਤ ਹੀ ਖਤਰਨਾਕ ਧੋਖਾ ਹੈ ਵੇਰ ਕਰਦਾ ਵੀ ਉਸ ਤੋਂ ਬਚ ਕੇ ਰਹਿਣ ਤੇ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਵੀ ਇਸ ਲਈ ਲੋਕਾਂ ਲਈ ਕੋਈ ਨਾ ਕੋਈ ਜਰੂਰ ਹੱਲ ਕੀਤਾ ਜਾਵੇ ਪਲੂਸ਼ਨ ਡਿਪਾਰਟਮੈਂਟ ਨੂੰ ਅਪੀਲ ਕਰਦਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਇਸ ਦਾ ਕੋਈ ਮਾਫਤਾਂਡ ਤੈ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਤ ਰਹੇ ਇਸ ਤੋਂ ਕਿਸੇ ਨੇ ਕਹਿ ਲਕਰਦੇ ਕੋਈ ਸਰਕਾਰਾਂ ਕੋਈ ਉਚਿਤ ਹੱਲ ਨਹੀਂ ਲੱਭੀ ਕਿਰਨ ਹਜੇ ਤਾਈ ਤਾਂ ਕੋਈ ਨਹੀਂ ਲੱਭ ਸਕਿਆ ਆਏ ਸਾਲ ਰੌਲਾ ਹੀ ਪੈਂਦਾ ਜੇ ਅਸੀਂ ਇਸ ਤਰ੍ਹਾਂ ਕਰਾਂਗੇ ਉਹ ਕਰਾਂਗੇ ਵਾ ਕਰਾਂ ਪਰ ਹਜੇ ਤਾਈ 0% ਕੰਟਰੋਲ ਨਹੀਂ ਹੈ ਸਰਕਾਰ ਦਾ ਕੋਈ ਹੱਲ ਨਿਕਟਿਆ ਜਾ ਰਿਹਾ ਪੁਲਿਸਾਂ ਦਾ ਪੋਲੂਸ਼ਨ ਜਿਹੜਾ ਹੈ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵਧ ਗਿਆ ਹੈ ਇਹ ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਹੁਤ ਨੁਕਸਾਨਦੇਹ ਹੈ ਇਸ ਦੇ ਬਾਰੇ ਜਾਗਤਾ ਤੋਂ ਰਾਜਾ ਵੀ ਬੱਚਿਆਂ ਨੂੰ ਜਿਹੜਾ ਘਰ ਤੋਂ ਘੱਟ ਬਾਹਰ ਜਿਹੜਾ ਮਾਸਕ ਪਾ ਕੇ ਰੱਖਣੇ ਚਾਹੀਦੇ ਆ ਬਜ਼ੁਰਗਾਂ ਨੂੰ ਬਾਹਰ ਘੱਟ ਨਾ ਜਾਇਦਾ ਬਹੁਤ

ਨੁਕਸਾਨ ਕਰ ਰਿਹਾ ਆਦਵਾਲੀ ਦੇ ਵਿੱਚ ਲੋਕਾਂ ਦੇ ਪਟਾਕੇ ਬਹੁਤ ਚਾਏ ਪਟਾਕਿਆਂ ਨਾਲ ਪਿਓਟ ਬਹੁਤ ਹੋਇਆ ਉਹ ਜਣੇ ਕਿ ਉਹਦਾ ਵੀ ਪ੍ਰਕਿਰੂਪ ਜਾਂਦਾ ਹੋਦਾ ਵੀ ਹੈ ਸਾਡਾ